ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਸਾਲਾ ਚਾਹ। ਪਹਿਲਾਂ ਆਪਾਂ ਇੱਕ ਪੈਨ ਦੇ ਵਿੱਚ ਦੁੱਧ ਲਵਾਂਗੇ। ਇੱਕ ਪਾਸੇ ਆਪਾਂ ਲਵਾਂਗੇ ਪਾਣੀ, ਇੱਕ ਇਲਾਇਚੀ, ਅਦਰਕ, ਤਾਂ ਆਪਾਂ ਇੱਕ ਸਟਿਕ ਲਵਾਂਗੇ ਦਾਲਚੀਨੀ ਦੀ। ਇੱਕ ਚਮਚ ਚਾਹ ਪੱਤੀ ਦਾ ਪਾ ਦੇਵਾਂਗੇ। ਆਪਾਂ ਹੁਣ ਇਹਦੇ ਵਿੱਚ ਇੱਕ ਚਮਚ ਸ਼ੂਗਰ ਦਾ ਐਡ ਕਰ ਦੇਵਾਂਗੇ। ਤੁਸੀਂ ਇਹਦੇ ਵਿੱਚ ਗੁੜ, ਸ਼ੱਕਰ ਕੁਝ ਵੀ ਪਾ ਸਕਦੇ ਆ, ਜੋ ਵੀ ਤੁਹਾਨੂੰ ਪਸੰਦ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਛੋਟੀ ਇਲਾਇਚੀ। ਛੋਟੀ ਇਲਾਇਚੀ ਆਪਾਂ ਬਾਅਦ ਵਿੱਚ ਇਸ ਕਰਕੇ ਯੂਜ਼ ਕਰਨੀ ਆ, ਇਲਾਇਚੀ ਦਾ ਟੇਸਟ ਹੈ ਉਹ ਬਰਕਰਾਰ ਰਹਿੰਦਾ ਹੈ ਲਾਸਟ ਤੱਕ। ਹੁਣ ਆਪਾਂ ਚਾਹ ਪਾਵਾਂਗੇ ਇਹਨਾਂ ਵਿੱਚ। ਤੁਸੀਂ ਸਾਡੀ ਚਾਹ ਪੀ ਕੇ ਦੇਖਿਓ ਕਿੰਨੀ ਵਧੀਆ ਬਣਦੀ ਹੈ। ਆਪਣੇ ਫੈਮਿਲੀ ਮੈਂਬਰਸ ਨੂੰ, ਫਰੈਂਡਸ ਨੂੰ, ਰਿਲੇਟਿਵਸ ਨੂੰ, ਜਿਹੜੇ ਵੀ ਆਉਂਦੇ ਆ, ਉਹਨਾਂ ਨੂੰ ਤੁਸੀਂ ਬਣਾ ਕੇ ਦੇ ਸਕਦੇ ਆ। ਸਾਡੀ ਚਾਹ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ। ਪੀਣ 'ਚ ਵੀ ਬਹੁਤ ਸਵਾਦ ਲੱਗਦੀ ਹੈ। ਇੱਕ ਵਾਰੀ ਪੀਓਗੇ ਤਾਂ ਬਾਰ-ਬਾਰ ਪੀਣ ਨੂੰ ਦਿਲ ਕਰਦਾ ਆ ਜੀ। ਇਸ ਚਾਹ ਨੂੰ ਟਰਾਈ ਕਰਕੇ ਜ਼ਰੂਰ ਦੱਸਿਓ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਿ ਚਾਹ ਤੁਹਾਡੀ ਕਿਵੇਂ ਬਣੀ ਆ, ਤੇ ਇਸ ਚਾਹ ਨੂੰ ਜ਼ਰੂਰ ਤੁਸੀਂ ਪਸੰਦ ਕਰੋਗੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਐਂਡ ਕਮੈਂਟ ਕਰਿਓ। Thank you so much.